ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੈਦਰਾਬਾਦ ਵਿੱਚ ਇੱਕ ਸਾਬਕਾ ਫੌਜੀ ਨੂੰ ਆਪਣੀ ਪਤਨੀ ਦਾ ਕਤਲ ਕਰਨ ਤੇ ਉਸ ਦੀ ਲਾਸ਼ ਨੂੰ ਭਿਆਨਕ ਢੰਗ ਨਾਲ ਸੁੱਟਣ ਦੀ ਕੋਸ਼ਿਸ਼ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੋਸ਼ੀ ਗੁਰੂ ਮੂਰਤੀ ਨੂੰ ਆਪਣੀ ਪਤਨੀ ਵੈਂਕਟਾ ਮਾਧਵੀ ਦੇ ਉਸ ਦੀ ਮਾਂ ਦੁਆਰਾ ਲਾਪਤਾ ਹੋਣ ਦੀ ਰਿਪੋਰਟ ਦਰਜ ਕਰਵਾਉਣ ਤੋਂ 10 ਦਿਨ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਅਪਰਾਧ ਦੀ ਯੋਜਨਾਬੱਧ ਅਤੇ ਟਰੈਕਾਂ ਨੂੰ ਲੁਕਾਉਣ ਲਈ ਜਿਸ ਤਰੀਕੇ ਨਾਲ ਇਸ ਨੂੰ ਅੰਜਾਮ ਦਿੱਤਾ ਗਿਆ ਸੀ, ਉਸ ਨੂੰ ਦੇਖਦੇ ਹੋਏ ਇਹ ਅਪਰਾਧ ਪਹਿਲਾਂ ਤੋਂ ਹੀ ਸੋਚਿਆ ਸਮਝਿਆ ਗਿਆ ਸੀ। ਮੂਰਤੀ, ਜੋ ਕਿ ਸੁਰੱਖਿਆ ਗਾਰਡ ਵਜੋਂ ਕੰਮ ਕਰਦਾ ਸੀ, ਮਾਧਵੀ ਅਤੇ ਉਹਨਾਂ ਦੇ ਦੋ ਬੱਚਿਆਂ ਨਾਲ ਜਲੇਲਾਗੁੜਾ ਵਿੱਚ ਰਹਿੰਦਾ ਸੀ। ਇਹ ਅਪਰਾਧ ਉਦੋਂ ਸਾਹਮਣੇ ਆਇਆ ਜਦੋਂ ਪਰਿਵਾਰ 14 ਜਨਵਰੀ ਨੂੰ ਸੰਕ੍ਰਾਂਤੀ ਦੇ ਜਸ਼ਨਾਂ ਲਈ ਮੂਰਤੀ ਦੀ ਭੈਣ ਦੇ ਘਰ ਗਿਆ। ਇਹ ਜੋੜਾ ਆਪਣੇ ਬੱਚਿਆਂ ਨੂੰ ਭੈਣ ਦੇ ਘਰ ਛੱਡ ਗਿਆ ਅਤੇ ਉਸ ਰਾਤ ਘਰ ਇਕੱਲਾ ਵਾਪਸ ਆ ਗਿਆ। ਅਗਲੇ ਦਿਨ 15 ਜਨਵਰੀ ਨੂੰ ਉਹਨਾਂ ਨੇ ਦੁਬਾਰਾ ਮੁਲਾਕਾਤ ਕੀਤੀ, ਪਰ ਫਿਰ ਆਪਣੇ ਬੱਚਿਆਂ ਤੋਂ ਬਿਨਾਂ ਘਰ ਵਾਪਸ ਆ ਗਏ। 16 ਜਨਵਰੀ ਦੀ ਸਵੇਰ ਨੂੰ ਜੋੜੇ ਵਿਚਕਾਰ ਝਗੜਾ ਹੋ ਗਿਆ। ਪੁਲਿਸ ਦਾ ਕਹਿਣਾ ਹੈ ਕਿ ਮੂਰਤੀ ਨੇ ਮਾਧਵੀ ਦੇ ਸਰੀਰ 'ਤੇ ਸਰੀਰਕ ਹਮਲਾ ਕੀਤਾ, ਜਿਸ ਕਾਰਨ ਉਹ ਸੱਟਾਂ ਤੋਂ ਬਾਅਦ ਡਿੱਗ ਪਈ। ਫਿਰ ਉਸਨੇ ਕਥਿਤ ਤੌਰ 'ਤੇ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਅਤੇ ਅਪਰਾਧ ਨੂੰ ਛੁਪਾਉਣ ਲਈ ਹੋਰ ਕਦਮ ਚੁੱਕਣ ਤੋਂ ਪਹਿਲਾਂ ਉਸ ਦੀ ਮੌਤ ਦੀ ਪੁਸ਼ਟੀ ਕਰ ਦਿੱਤੀ। ਸੀਸੀਟੀਵੀ ਫੁਟੇਜ ਵਿੱਚ ਦੇਖਿਆ ਗਿਆ ਹੈ ਕਿ ਜੋੜਾ 15 ਜਨਵਰੀ ਦੀ ਰਾਤ ਨੂੰ ਇਕੱਠੇ ਆਪਣੇ ਘਰ ਵਿੱਚ ਦਾਖਲ ਹੋਇਆ ਸੀ, ਪਰ ਮਾਧਵੀ ਨੂੰ ਕਦੇ ਬਾਹਰ ਨਹੀਂ ਨਿਕਲਦੇ ਦੇਖਿਆ ਗਿਆ। ਮੂਰਤੀ ਅਤੇ ਕਥਿਤ ਤੌਰ 'ਤੇ ਰਸੋਈ ਦੇ ਚਾਕੂ ਦੀ ਵਰਤੋਂ ਕਰਕੇ ਬਾਥਰੂਮ ਵਿੱਚ ਉਸ ਦੇ ਸਰੀਰ ਦੇ ਟੁਕੜੇ ਕਰ ਦਿੱਤੇ। ਫਿਰ ਇਮਰਸ਼ਨ ਕੋਇਲ ਹੀਟਰ ਦੀ ਵਰਤੋਂ ਕਰਕੇ ਸਰੀਰ ਦੇ ਅੰਗਾਂ ਨੂੰ ਉਬਾਲਿਆ। ਕਥਿਤ ਤੌਰ 'ਤੇ ਉਸਨੇ ਰਸੋਈ ਦੀ ਅੱਗ ਉੱਤੇ ਕੁਝ ਅਵਸ਼ੇਸ਼ਾਂ ਨੂੰ ਸਾੜ ਦਿੱਤਾ, ਹੱਡੀਆਂ ਨੂੰ ਵੱਖ ਕੀਤਾ ਅਤੇ ਪੱਥਰ ਦੇ ਰੋਲਰ ਨਾਲ ਕੁਚਲ ਦਿੱਤਾ। ਉਸਨੇ ਪਾਊਡਰ, ਹੱਡੀਆਂ ਅਤੇ ਛੋਟੇ ਮਾਸ ਦੇ ਟੁਕੜਿਆਂ ਨੂੰ ਟਾਇਲਟ ਵਿੱਚ ਸੁੱਟ ਦਿੱਤਾ ਅਤੇ ਬਾਕੀ ਹੱਡੀਆਂ ਨੂੰ ਇੱਕ ਘਰੇਲੂ ਕੂੜੇਦਾਨ ਵਿੱਚ ਸੁੱਟ ਦਿੱਤਾ। ਪੁਲਿਸ ਦੇ ਅਨੁਸਾਰ 16 ਜਨਵਰੀ ਨੂੰ ਇਸ ਪ੍ਰਕਿਰਿਆ ਵਿੱਚ ਉਸ ਨੂੰ ਲਗਭਗ 8 ਘੰਟੇ ਲੱਗੇ। ਬਦਬੂ ਨੂੰ ਘੱਟ ਕਰਨ ਲਈ ਮੂਰਤੀ ਨੇ ਦਰਵਾਜ਼ੇ ਅਤੇ ਰਸੋਈ ਦੀਆਂ ਖਿੜਕੀਆਂ ਖੁੱਲ੍ਹੀਆਂ ਛੱਡ ਦਿੱਤੀਆਂ। ਬਾਕੀ ਸਰੀਰ ਦੇ ਅੰਗਾਂ ਨੂੰ ਬਾਲਟੀ ਵਿੱਚ ਲਿਜਾਣ ਤੋਂ ਬਾਅਦ ਕਥਿਤ ਤੌਰ 'ਤੇ ਨੇੜਲੀ ਝੀਲ ਵਿੱਚ ਸੁੱਟ ਦਿੱਤਾ ਗਿਆ ਸੀ। ਫਿਰ ਮੂਰਤੀ ਨੇ ਕਿਸੇ ਵੀ ਸਬੂਤ ਨੂੰ ਮਿਟਾਉਣ ਲਈ ਡਿਟਰਜੈਂਟ ਅਤੇ ਫਿਨਾਇਲ ਦੀ ਵਰਤੋਂ ਕਰਕੇ ਬਾਥਰੂਮ ਨੂੰ ਕਈ ਵਾਰ ਸਾਫ਼ ਕੀਤਾ। ਕਮਿਸ਼ਨਰ ਸੁਧੀਰ ਬਾਬੂ ਨੇ ਦੇਖਿਆ ਕਿ ਇਹ ਕਤਲ ਅਚਾਨਕ ਭੜਕਾਹਟ ਦਾ ਕੰਮ ਨਹੀਂ ਸੀ, ਸਗੋਂ ਇਹ ਯੋਜਨਾਬੱਧ ਅਪਰਾਧ ਸੀ। ਉਸਨੇ ਜਾਣਬੁੱਝ ਕੇ ਬੱਚਿਆਂ ਨੂੰ ਆਪਣੀ ਭੈਣ ਦੇ ਘਰ ਛੱਡ ਦਿੱਤਾ, ਬਿਨਾਂ ਕਿਸੇ ਕਾਰਨ ਲੜਾਈ ਸ਼ੁਰੂ ਕੀਤੀ ਅਤੇ ਅਪਰਾਧ ਨੂੰ ਅੱਗੇ ਵਧਾਇਆ, ਬਾਬੂ ਨੇ ਕਿਹਾ। ਕਮਿਸ਼ਨਰ ਨੇ ਮੂਰਤੀ ਦੀਆਂ ਕਾਰਵਾਈਆਂ ਨੂੰ ਬਹੁਤ ਹੀ ਜ਼ਾਲਮ ਦੱਸਿਆ। ਇਹ ਇੱਕ ਪੁਲਿਸ ਅਧਿਕਾਰੀ ਹੋਣ ਦੇ ਨਾਤੇ ਮੈਂ ਉਸ ਦੇ ਵਿਵਹਾਰ ਦੀ ਘੋਰ ਬੇਰਹਿਮੀ ਨੂੰ ਸਮਝਾਉਣ ਦੇ ਯੋਗ ਨਹੀਂ ਹਾਂ। ਮੈਂ ਉਸ ਨੂੰ ਪੁੱਛਿਆ ਕਿ ਉਹ ਇਹ ਸਭ ਕਿਵੇਂ ਕਰਨ ਵਿੱਚ ਕਾਮਯਾਬ ਰਿਹਾ। ਉਸ ਨੇ ਕਿਹਾ, ਮਾਧਵੀ ਛੋਟੀ ਸੀ, ਇਸ ਲਈ ਮੈਂ ਉਸ ਨੂੰ ਆਸਾਨੀ ਨਾਲ ਕੱਟ ਸਕਦਾ ਸੀ, ਸੁਧੀਰ ਬਾਬੂ ਨੇ ਕਿਹਾ। ਮੂਰਤੀ ਨੇ ਕਥਿਤ ਤੌਰ 'ਤੇ ਮਾਧਵੀ ਦੇ ਪਰਿਵਾਰ ਨੂੰ ਗੁੰਮਰਾਹ ਕੀਤਾ, ਇਹ ਦਾਅਵਾ ਕਰਦੇ ਹੋਏ ਕਿ ਉਹ ਘਰੋਂ ਇਕੱਲੀ ਨਿਕਲ ਗਈ ਸੀ। ਉਸ ਦੀ ਸੁਰੱਖਿਆ ਲਈ ਚਿੰਤਤ ਮਾਧਵੀ ਦੀ ਮਾਂ ਨੇ 18 ਜਨਵਰੀ ਨੂੰ ਮੀਰਪੇਟ ਪੁਲਿਸ ਕੋਲ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਸੋ ਇਹ ਸੀ ਗਾਇਜ਼ ਆਪਣੀ ਅੱਜ ਦੀ story. Thank you so much.